ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਵੀ ਅੱਜ ਐ ਜੁਝਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਮੰਨੇਗਾ, ਜਾਤ ਅਪਮਾਨੀਆਂ ਦੀ ਧੌਣ ਭੰਨੇਗਾ, ਨਾ ਹੀ ਡਰੂ ਨਾ ਹੀ ਡਾਬੇ ਮਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ, ਲੱਖਾਂ ਤੇ ਪਾਉ ਕੱਲਾ ਭਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਕਿਰਤ ਕਰੇਗਾ, ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ, ਭਾਵੇਂ ਕਿਤੋਂ ਔਖਾ ਸੌਖਾ ਸਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਹੋਵੇਗਾ ਪੁਜਾਰੀ ਖਾਲਸਾ ਅਕਾਲ ਦਾ, ਮੂਰਤਾਂ ਚੋਂ ਪੀਰੂਗਾ ਨੀ ਰੱਬ ਭਾਲਦਾ, ਬਾਣੀ ਪੜ੍ਹ ਜੁਰਮ ਸਵਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਘੋਲੀਆ ਓਏ ਕਲਮ ਤੇ ਚਾਏ ਖੰਡਾ ਵਈ, ਰੱਖੂ ਜਰਨੈਲ ਸਿੰਘ ਉੱਚਾ ਝੰਡਾ ਵਈ, ਹਰ ਖੇਤਰ ਚ ਪੰਮਿਆ ਬਜਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ।
ਉਚਾਰੂ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਸ਼ੁਭ ਨਾਮ ਜੀ?
ਪ੍ਰਿਯੰਕਾ।
ਮੈਡਮ, ਜੋ ਅੱਜ ਇਹ ਤੁਹਾਡੇ ਸਕੂਲ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਹੈ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਜਿਹੜਾ ਪਾਠ ਕਰਵਾਇਆ ਹੈ, ਇਹ ਬੱਚਿਆਂ ਦੇ ਫਿਊਚਰ ਲਈ ਕਿ ਉਹਨਾਂ 'ਚ ਮਤਲਬ ਉਸ ਕਾਮਯਾਬ ਹੋਣ, ਹੈ ਨਾ। ਉਹਨਾਂ ਨੇ ਹੁਣੇ ਹੁਣੇ ਪੇਪਰ ਦਿੱਤੇ ਨੇ, ਉਹਨਾਂ ਦੀ ਵੈਲ ਬੀਇੰਗ ਲਈ ਅਸੀਂ ਇਹ ਕਰਾਇਆ ਤਾਂ ਕਿ ਇੱਕ ਬੱਚੇ ਧਰਮ ਨਾਲ ਵੀ ਜੁੜ ਸਕਣ, ਠੀਕ ਹੈ, ਅਤੇ ਅੱਗੇ ਹੋਰ ਕਾਮਯਾਬ ਹੋ ਸਕਣ। ਉਹਨਾਂ ਦੀ ਮਤਲਬ ਰੱਬ ਦੀਆਂ ਵਿਸ਼ਿਜ਼ ਲਈ ਅਸੀਂ ਇਹ ਪਾਠ ਕਰਵਾਇਆ।
ਮੈਡਮ, ਜਿਸ ਤਰ੍ਹਾਂ ਕਿ ਪਾਠ ਕਰਵਾਇਆ ਹੈ, ਲੰਗਰ ਵੀ ਚੱਲ ਰਿਹਾ ਹੈ, ਖਰਚਾ ਵੀ ਹੋਇਆ ਹੋਵੇਗਾ। ਇਸ ਦੇ ਵਿੱਚ ਜੋ ਖਰਚਾ ਹੋਇਆ ਹੈ, ਬੱਚਿਆਂ ਤੋਂ ਜਾਂ ਪਿੰਡ ਤੋਂ ਇਕੱਠਾ ਕੀਤਾ ਹੈ ਕਿ ਖੁਦ ਹੀ ਤੁਹਾਡੇ ਵੱਲੋਂ ਹੀ ਕਰਵਾਇਆ ਗਿਆ ਹੈ?
ਦੇਖੋ, ਅਸੀਂ ਕਦੇ ਵੀ ਕਿਸੇ ਬੱਚੇ ਤੋਂ ਕੋਈ ਪੈਸਾ ਨਹੀਂ ਲਿਆ। ਇਹ ਸਰਕਾਰੀ ਸਕੂਲ ਹੈ। ਅਸੀਂ ਸਾਰੇ ਸਟਾਫ ਨੇ ਆਪਣੇ ਪੱਲਿਓਂ ਹੀ ਪੈਸੇ ਜੋੜ ਕੇ ਪਾਠ ਕਰਾਇਆ ਅਤੇ ਅਸੀਂ ਹਰ ਸਾਲ ਕਰਵਾ ਰਹੇ ਹਾਂ।
ਮੈਡਮ, ਬਹੁਤ ਵਧੀਆ ਉਪਰਾਲਾ ਹੈ। ਹੋਰ ਸਕੂਲਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਰੇ ਹੀ ਸਕੂਲ ਵਧੀਆ ਨੇ ਅਤੇ ਮੈਂ ਸਾਰੇ ਸਕੂਲਾਂ ਨੂੰ ਇਹੀ ਕਹਾਂਗੀ ਕਿ ਉਹ ਵੀ ਵੱਧ ਤੋਂ ਵੱਧ ਇਸ ਤਰੀਕੇ ਦੇ ਸਮਾਗਮ ਕਰਾਉਣ ਅਤੇ ਬੱਚਿਆਂ ਨੂੰ ਧਰਮ ਨਾਲ ਜ਼ਰੂਰ ਜੋੜਨ ਤਾਂ ਕਿ ਬੱਚੇ ਆਪਣੀ ਜੜ੍ਹਾਂ ਨੂੰ ਨਾ ਭੁੱਲਣ। ਅਤੇ ਇਹੀ ਮੇਰੀ ਉਹਨਾਂ ਲਈ ਮੈਸੇਜ ਹੈ ਕਿ ਉਹ ਵੀ ਆਪਣੇ ਮਤਲਬ ਕੁਛ ਨਾ ਕੁਛ ਕਰਾਉਂਦੇ ਰਹਿਣ ਸਕੂਲ ਵਿੱਚ ਤਾਂ ਕਿ ਬੱਚਿਆਂ ਦੀ ਇੰਟਰਟੇਨਮੈਂਟ ਵੀ ਹੋਵੇ ਅਤੇ ਉਹਨਾਂ ਦੀ ਆਲ ਰਾਊਂਡ ਡਿਵੈਲਪਮੈਂਟ ਹੋ ਸਕੇ।
ਠੀਕ ਹੈ।